ਅੰਮ੍ਰਿਤਸਰ 'ਚ ਪੁਲਿਸ ਨੇ ਹੈਰੋਇਨ ਦਾ ਵੱਡਾ ਧੰਦਾ ਕਰਨ ਵਾਲੇ ਦੋ ਸਕੇ ਭਰਾਵਾਂ ਨੂੰ ਗ੍ਰਿਫਤਾਰ ਕੀਤਾ ਹੈ। ਦੱਸਿਆ ਜਾ ਰਿਹਾ ਹੈ ਕਿ ਉਕਤ ਦੋਸ਼ੀ ਕਾਰਾਂ 'ਚ ਜਾ ਕੇ ਹੈਰੋਇਨ ਵੇਚਣ ਦਾ ਕੰਮ ਕਰਦੇ ਸਨ। ਜਾਣਕਾਰੀ ਦੇ ਮੁਤਾਬਕ ਪਿਛਲੇ ਕਾਫੀ ਸਮੇਂ ਤੋਂ ਛੇਹਰਟਾ ਇਲਾਕੇ 'ਚ ਆਪਣਾ ਅੱਡਾ ਬਣਾ ਕੇ ਇਹਨਾਂ ਨੇ ਰੱਖਿਆ ਹੋਇਆ ਸੀ, ਜਿਸ 'ਚ ਕਿ ਸਨੀ ਅਤੇ ਬੌਬੀ ਸਕੇ ਭਰਾ ਹਨ ਅਤੇ ਜਤਿੰਦਰ ਤੇ ਰਾਣਾ ਵੀ ਸਕੇ ਹੀ ਭਰਾ ਹਨ। ਸੂਤਰਾਂ ਦੀ ਮੰਨੀਏ ਤਾਂ ਇਹ ਲੋਕ ਛੇਹਰਟਾ ਤੋਂ ਯੂਨੀਵਰਸਿਟੀ ਦੇ ਨੇੜੇ ਹੈਰੋਇਨ ਵੇਚਣ ਦਾ ਕੰਮ ਕਰਦੇ ਸਨ। ਉੱਥੇ ਹੀ ਅੰਮ੍ਰਿਤਸਰ ਪੁਲਿਸ ਨੇ ਇਹਨਾਂ ਨੂੰ 200 ਗ੍ਰਾਮ ਹੈਰੋਇਨ ਦੇ ਨਾਲ ਗ੍ਰਿਫਤਾਰ ਕੀਤਾ ਹੈ। ਇਸ ਮਾਮਲੇ 'ਚ ਜਾਣਕਾਰੀ ਦਿੰਦੇ ਹੋਏ ADCP crime Paramjit Singh ਦਾ ਕਹਿਣਾ ਕਿ ਇਹ ਗੈਂਗ ਪਿਛਲੇ ਕਾਫੀ ਲੰਮੇ ਸਮੇਂ ਤੋਂ ਸਰਗਰਮ ਸੀ, ਜਿਸ ਨੂੰ ਕਾਬੂ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਇਹ ਗੈਂਗ ਭਾਈ ਗੈਂਗ ਦੇ ਨਾਂ ਨਾਲ ਮਸ਼ਹੂਰ ਸੀ। ਹੁਣ ਇਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਜਿਨ੍ਹਾਂ ਤਸਕਰਾਂ ਨਾਲ ਇਹਨਾਂ ਦੇ ਲਿੰਕ ਹਨ, ਉਹਨਾਂ ਨੂੰ ਵੀ ਜਲਦ ਕਾਬੂ ਕਰ ਲਿਆ ਜਾਵੇਗਾ।
ਜੀ, ਕੱਲ੍ਹ ਮਿਤੀ 30/7/2017 ਨੂੰ ASI Sushil Kumar, ਇਹ CI staff ਦੇ ਨੇ, ਇਹਨਾਂ ਨੇ ਛੇਹਰਟੇ ਰੇਲਵੇ ਫਾਟਕ ਦੇ ਕੋਲ ਨਾਕਾ ਲਾਇਆ ਹੋਇਆ ਸੀ, ਤਾਂ ਸੰਨ ਸਾਹਿਬ ਛੇਹਰਟਾ ਵੱਲੋਂ ਇੱਕ ਜਿਹੜੀ ਹੈ Zen car number PB 02 AZ 6099, ਇਹ ਇਹਨਾਂ ਨੇ ਚੈੱਕ ਕੀਤੀ। ਇਸ ਜਿਹੜੀ ਹੈ ਕਾਰ ਦੇ ਵਿੱਚ ਚਾਰ ਨੌਜਵਾਨ ਬੈਠੇ ਹੋਏ ਸੀ। ਤਲਾਸ਼ੀ ਕਰਨ 'ਤੇ ਜਿਹੜਾ ਅੱਗੇ ਜਿਹੜਾ ਨੌਜਵਾਨ ਬੈਠਾ ਸੀ, ਉਹਦੇ ਕੋਲੋਂ ਇੱਕ ਮੋਮੀ ਕਾਗਜ਼ ਦਾ ਲਿਫਾਫਾ ਉਹ ਬਰਾਮਦ ਹੋਇਆ, ਜਿਹਦੇ ਵਿੱਚ 200 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ, ਜਿਸ ਦੇ ਉੱਤੇ ਇਹਨਾਂ ਦੇ ਚਾਰਾਂ ਦੇ ਖਿਲਾਫ ਜਿਹੜਾ ਹੈ ਮੁਕੱਦਮਾ ਨੰਬਰ 187 30/7/2017 ਅੰਡਰ ਸੈਕਸ਼ਨ 21, 25, 29, 61, 85 NDPS act ਦੇ ਤਹਿਤ ਥਾਣਾ ਛੇਹਰਟਾ ਅੰਮ੍ਰਿਤਸਰ ਵਿਖੇ ਦਰਜ ਕੀਤਾ ਗਿਆ ਹੈਗਾ ਤੇ ਜਿਹੜੀ ਕਾਰ ਸੀ ਉਹ ਵੀ ਕਬਜ਼ੇ 'ਚ ਲਈ ਗਈ।
ਸਰ, ਕਿੰਨੇ ਜਣੇ ਟੋਟਲ ਸਰ?
ਟੋਟਲ ਚਾਰ ਬੰਦੇ ਨੇ ਜੀ। ਇੱਕ ਹੈ ਸਨੀ ਪੁੱਤਰ ਕੁਲਦੀਪ ਸਿੰਘ ਵਾਸੀ ਧੱਤਲ, ਦੂਸਰਾ ਜਤਿੰਦਰ ਸਿੰਘ ਉਰਫ ਮੱਟੂ ਪੁੱਤਰ ਸਰਦੂਲ ਸਿੰਘ, ਤੀਸਰਾ ਬੋਬੀ ਉਰਫ ਬੱਬਾ ਪੁੱਤਰ ਕੁਲਦੀਪ ਸਿੰਘ, ਚੌਥਾ ਰਾਣਾ ਉਰਫ ਰਾਜਾ ਪੁੱਤਰ ਸਰਦੂਲ ਸਿੰਘ। ਇਹ ਸਾਰੇ ਪਿੰਡ ਧੱਤਲ ਦੇ ਹੈ, ਪੱਤੀ ਮਜ਼੍ਹਬੀਆਂ, ਥਾਣਾ ਘਰਿੰਡਾ।
Bureau report, Punjab today.